ਪੰਜਾਬ ਵਿੱਚ ਹੜ੍ਹਾਂ ਨੇ ਪੂਰੀ ਤਰ੍ਹਾਂ ਤਬਾਹੀ ਮਚਾਈ ਹੋਈ ਆ। ਉੱਥੇ ਸੁਖਬੀਰ ਬਾਦਲ ਦੇ ਵੱਲੋਂ ਹੜ੍ਹ ਨਾਲ ਪ੍ਰਭਾਵਿਤ ਇਲਾਕਿਆਂ ਦਾ ਜਿਹੜਾ ਜਾਇਜ਼ਾ ਲਿਆ ਜਾ ਰਿਹਾ। ਤਾਂ ਦੱਸ ਦਿੰਦੇ ਹਾਂ ਕਿ ਰਣਜੀਤ ਸਾਗਰ ਪੌਂਗ ਡੈਮ ਤੇ ਭਾਖੜਾ ਡੈਮ ਤੋਂ ਲਗਾਤਾਰ ਪਾਣੀ ਛੱਡੇ ਜਾਣ ਕਰਕੇ ਮੀਂਹ ਕਾਰਨ ਰਾਵੀ, ਸਤਲੁਜ, ਬਿਆਸ ਦਰਿਆਵਾਂ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਆ ਤੇ ਲੋਕਾਂ ਨੂੰ ਬਚਾਉਣ ਲਈ ਪ੍ਰਸ਼ਾਸਨ, ਐਨਡੀਆਰਐਫ ਤੇ ਐਸਡੀਆਰਐਫ ਤੇ ਫੌਜ ਦੀਆਂ ਟੀਮਾਂ ਲਗਾਤਾਰ ਮੈਦਾਨ ਵਿੱਚ ਜੁਟੀਆਂ ਹੋਈਆਂ ਨੇ। ਪਠਾਨਕੋਟ ਦੇ ਬਮਿਆਲ ਖੇਤਰ ਦੇ ਪਿੰਡ ਕਜਲੇ ਵਿੱਚ 10 ਫੁੱਟ ਤੱਕ ਪਾਣੀ ਭਰ ਗਿਆ। ਪਿੰਡ ਵਾਸੀਆਂ ਨੂੰ ਬਚਾਉਣ ਲਈ ਫੌਜ ਦੀ ਮਦਦ ਲੈਣੀ ਪਈ ਹੈ ਤੇ 12 ਲੋਕਾਂ ਨੂੰ ਜਿਹੜਾ ਹੈਲੀਕਾਪਟਰ ਰਾਹੀਂ ਏਅਰ ਲਿਫਟ ਵੀ ਕੀਤਾ ਗਿਆ। ਐਨਡੀਆਰਐਫ ਨੇ ਪਿੰਡ ਮਾਨਸਪੁਰ ਤੋਂ 14 ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ। ਗੁਰਦਾਸਪੁਰ 'ਚ ਚਾਰ ਥਾਵਾਂ ਤੇ ਕਪੂਰਥਲਾ ਵਿੱਚ ਧੁੱਸੀ ਬੰਨ੍ਹ ਟੁੱਟਣ ਨਾਲ ਕਈ ਪਿੰਡਾਂ ਵਿੱਚ ਪਾਣੀ ਭਰ ਗਿਆ ਤੇ ਅੰਤਰਰਾਸ਼ਟਰੀ ਸਰਹੱਦ ਤੇ ਕਈ ਬੀਐਸਐਫ ਦੀਆਂ ਚੌਂਕੀਆਂ ਵੀ ਪਾਣੀ ਹੇਠ ਆ ਗਈਆਂ ਨੇ। ਤਾਂ ਉੱਥੇ ਸੁਖਬੀਰ ਬਾਦਲ ਨੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਖੁੱਲ੍ਹ ਕੇ ਜਿਹੜਾ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਤੇ ਜਿਹੜਾ ਰੋਸ ਪ੍ਰਗਟ ਕੀਤਾ ਤੇ ਇੱਕ ਬਿਆਨ ਵੀ ਜਾਰੀ ਕੀਤਾ। ਆਓ ਤੁਹਾਨੂੰ ਸੁਣਾ ਦਿੰਨੇ ਆ।
ਖਡੂਰ ਸਾਹਿਬ ਹਲਕੇ ਦੇ ਮੁੰਡਾ ਪਿੰਡ 'ਚ ਮੈਂ ਖੜਾ ਆ। ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਹਜ਼ਾਰਾਂ ਏਕੜ ਜ਼ਮੀਨ ਪਾਣੀ ਕਰਕੇ ਸਾਰੀ ਤਬਾਹ ਹੋ ਗਈ ਹੈ। ਆ ਤੁਸੀਂ ਦੇਖ ਸਕਦੇ ਹੋ, ਟਿਊਬਵੈੱਲ ਵੀ ਲੱਗੇ ਆ, ਟਿਊਬਵੈੱਲ ਵੀ ਡੁੱਬ ਗਏ, ਆਪਣੇ ਫਸਲਾਂ ਵੀ ਡੁੱਬ ਗਈਆਂ।
ਤਾਰ ਥੱਲੇ ਕਰਿਓ।
ਤੇ ਅੱਜ ਲੋੜ ਹੈ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਜਿੱਥੇ ਜਿੱਥੇ ਹੜ੍ਹ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਵਰਕਰਾਂ ਤੋਂ ਬੇਨਤੀ ਕਰ ਹੀ ਦਿੱਤੀ ਹੈ। ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਿਹਾ, ਜਿੱਥੇ ਜਿੱਥੇ ਲੋੜ ਹੈ ਤੁਸੀਂ ਉੱਥੇ ਪਹੁੰਚੋ, ਹਰ ਕਿਸਮ ਦੀ ਸਹਾਇਤਾ, ਜੇ ਲੰਗਰ ਦੀ ਲੋੜ ਹੈ, ਜੇ ਚਾਰੇ ਦੀ ਲੋੜ ਹੈ, ਜੇ ਪਸ਼ੂਆਂ ਨੂੰ ਸੰਭਾਲਣ ਦੀ ਲੋੜ ਹੈ, ਜੇ ਦਵਾਈਆਂ ਦੀ ਲੋੜ ਹੈ, ਜੇ ਜੇਸੀਬੀਆਂ ਦੀ ਲੋੜ ਹੈ, ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ, ਟਰਾਲੀਆਂ ਨਾਲ ਮਿੱਟੀ ਭਰਨ ਦੀ ਲੋੜ ਹੈ। ਦੇਖੋ, ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਹਾਂ। ਪਰ ਦੁੱਖ ਇਸ ਗੱਲ ਦਾ ਹੈ ਕਿ ਸਰਕਾਰ ਗਾਇਬ ਹੈ। ਮੁੱਖ ਮੰਤਰੀ ਤਾਮਿਲਨਾਡੂ 'ਚ ਆਪਣੀ ਘਰ ਬੀਬੀ ਨਾਲ ਉੱਥੇ ਇੰਜੋਏ ਕਰਨ ਵਾਸਤੇ ਗਿਆ, ਛੁੱਟੀਆਂ ਮਨਾਉਣ ਗਿਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ? ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ, ਜੇ ਤੁਸੀਂ ਟੀਵੀ ਦੇਖ ਰਹੇ ਹੋ, ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ। ਆਹ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਹੈ। ਮੈਂ ਦੇਖੋ ਪਿੰਡ ਖੜਾ, ਇੱਥੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ। ਇੱਥੇ ਮੈਂ ਜਿੰਨੀ ਵੀ ਜਗ੍ਹਾ ਗਿਆ, ਲੋਕਾਂ ਨੇ ਆਪ ਆਪਣੇ ਕੋਲੋਂ ਹਜ਼ਾਰ ਹਜ਼ਾਰ ਰੁਪਏ ਕਿੱਲਾ ਪੈਸਾ ਇਕੱਠਾ ਕਰਕੇ, ਕੰਟਰੀਬਿਊਟ ਕਰਕੇ, ਉਹਨਾਂ ਨੇ ਆਪ ਡੀਜ਼ਲ ਦਾ ਪ੍ਰਬੰਧ, ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ ਹੈ। ਦੇਖੋ, ਜੇ ਸਰਕਾਰ ਚਾਹੇ ਤੇ ਇਹ ਸਾਰਾ ਕੁਝ ਉਹਨਾਂ ਦਾ ਕੰਮ ਹੈ। ਮੈਂ ਤਾਂ ਇਹ ਵੀ ਕਹਿੰਦਾ ਕਿ ਘੱਟ ਤੋਂ ਘੱਟ 1 ਲੱਖ ਰੁਪਇਆ ਕਿੱਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾਇਆ ਕੇ ਕੀਤਾ, ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ। ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰਿਲੀਫ ਫੰਡ, ਮਤਲਬ ਤਕਰੀਬਨ 8-10 ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਫੰਡ ਹੈ, ਜਿਹਦਾ ਮਕਸਦ ਹੀ ਇਸ ਵਾਸਤੇ ਹੁੰਦਾ ਹੈ। ਮੈਨੂੰ ਯਾਦ ਹੈ ਜੋ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਾਡੇ ਉਧਰ ਫਾਜ਼ਿਲਕਾ ਫੂਲਾ ਸਾਰੇ ਫਲੱਡਸ ਆ ਗਏ ਸੀ। ਵੱਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੇ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ। ਤੋ ਇਸ ਕਰਕੇ ਨਾਲੇ ਮੈਂ ਹੋਰ ਵੀ ਕਹਿਣਾ ਚਾਹਣਾ, ਮੁੱਖ ਮੰਤਰੀ ਜੀ, ਆ ਜਿਹੜਾ ਡਿਜ਼ਾਸਟਰ ਰਿਲੀਫ ਫੰਡ ਹੈ, ਜਿੰਨਾ ਤੁਸੀਂ ਵਰਤੋਗੇ ਉਨਾ ਹੀ ਹੋਰ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਹੈ। ਜੇ ਤੁਸੀਂ ਦਓਗੇ ਨਹੀਂ ਤੇ ਕੁਝ ਆਉਣਾ ਨਹੀਂ। ਸੋ ਘੱਟ ਤੋਂ ਘੱਟ 10,000 ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ, ਤਾਂ ਆਪਣਾ ਇੱਥੇ ਕੋਈ ਥੋੜੀ ਮੋਟੀ ਰਾਹਤ ਮਿਲੂਗੀ, ਕਿਉਂਕਿ ਆ ਜਿਹੜੀ ਫਸਲਾਂ, ਇੱਕ ਸਾਲ ਦੀ ਫਸਲ ਤਬਾਹ ਹੋ ਗਈ, ਮਤਲਬ 5 ਸਾਲ ਕਿਸਾਨ ਪਿੱਛੇ ਚੱਲ ਗਿਆ। ਚਲੋ ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ, ਸਾਰੇ ਲੋਕਾਂ ਨੂੰ ਅਪੀਲ ਕਰਦਾ, ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਹਾਂ, ਆਪਾਂ ਇਕੱਠੇ ਹੋ ਕੇ ਮਦਦ ਕਰੀਏ। ਬਹੁਤ ਦੁਖੀ ਸਮੇਂ ਚੋਂ, ਦੁੱਖ ਵਾਲੇ ਸਮੇਂ ਚੋਂ ਲੰਘ ਰਹੀ ਹੈ ਉਹ ਸੰਗਤ, ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਤੇ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਮਦਦ ਕਰਨੀ ਚਾਹੀਦੀ।